workout ਡੇ 1 ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਸਟਾਰਟ ਕਰਾਂਗੇ ਐਕਸਰਸਾਈਜ਼। ਇਹ ਮੇਲ ਫੀਮੇਲ ਦੋਵੇਂ ਜਣੇ ਹੀ ਇਹ ਐਕਸਰਸਾਈਜ਼ ਨੂੰ ਕਰ ਸਕਦੇ ਨੇਗੇ। ਸਭ ਤੋਂ ਪਹਿਲਾਂ ਆਪਾਂ ਜਿਹੜਾ ਹੈਗਾਗਾ ਐਕਸਰਸਾਈਜ਼ ਵਾਰਮ ਅਪ ਤੋਂ ਸਟਾਰਟ ਕਰਾਂਗੇ। ਵਾਰਮ ਅਪ ਕਰਨਾ ਪਹਿਲਾਂ, ਸਭ ਤੋਂ ਪਹਿਲਾਂ ਆਰਮ ਸਰਕਲਸ। ਪਹਿਲਾਂ ਮੈਂ ਦੱਸੂਗਾ ਕਿ ਤੁਸੀਂ ਕਿਵੇਂ ਐਕਸਰਸਾਈਜ਼ ਕਰਨੀ ਹੈ, ਦੂਸਰੇ ਫਿਰ ਮੈਂ ਤੁਹਾਨੂੰ ਦੱਸੂ ਵੀ ਤੁਸੀਂ ਕੀ ਨਹੀਂ ਕਰਨਾ ਹੈ। ਦੋਨੇ ਐਂਗਲਾਂ ਤੋਂ ਦੇਖ ਲਓ। 30 ਸਕਿੰਟ ਲਈ ਕਰਨਾ ਹੈ, 20 ਸਕਿੰਟ ਲਈ ਅੱਗੇ ਨੂੰ, 20 ਸਕਿੰਟ ਲਈ ਪਿੱਛੇ ਨੂੰ, 40 ਸਕਿੰਟ ਸੌਰੀ ਕਰਨਾ ਹੈ। 40 ਸਕਿੰਟ ਲਈ ਤੁਸੀਂ ਹਰ ਐਕਸਰਸਾਈਜ਼ ਕਰਨੀ ਹੈ ਜੀ। ਇਹ warm up. Next warm up ਆਪਣਾ ਮਾਰਚ ਕਰਨੀ ਹੈ ਜੀ, ਸਟੈਂਡਿੰਗ ਮਾਰਚ ਹੈ। ਵਾਰਮ ਅਪ ਕਰਨ ਦਾ ਮਕਸਦ ਇਹੀ ਹੈ ਕਿ ਇਹਦੇ ਨਾਲ ਆਪਣਾ ਬਲੱਡ ਫਲੋ ਬਣ ਜਾਂਦਾ ਗਾ। ਅਗਲੀ ਚੀਜ਼ ਹੈਗੀ ਆ ਜੰਪਿੰਗ ਜੈਕਸ। ਜੰਪਿੰਗ ਜੈਕਸ ਤੁਸੀਂ ਜਾਣਦੇ ਹੋ ਆਪਣੀ ਥਾਂ ਤੋਂ। ਆਪਣੀਆਂ ਟੌਰਸੋ ਟਵਿਸਟ। ਟੌਰਸੋ ਟਵਿਸਟ ਦੇ ਵਿੱਚ ਤੁਸੀਂ ਐਦਾਂ ਇਸ ਤੋਂ ਬਾਅਦ ਆਪਾਂ ਕਰਾਂਗੇ ਲੈਗ ਸਵਿੰਗ। ਲੈਗ ਸਵਿੰਗ ਦੇ ਵਿੱਚ ਆਪਾਂ ਜੇ ਐਦਾਂ ਕਰ ਸਕਦੇ ਹੋ ਵਧੀਆ ਗੱਲ ਹੈ ਖੜ ਕੇ, ਨਹੀਂ ਤੁਸੀਂ ਕਿਸੇ ਕੰਧ ਦਾ ਸਹਾਰਾ ਲੈ ਸਕਦੇ ਹੋ। ਸਿੱਧਮ ਸਿੱਧੀ ਲੱਤ ਬਸ, ਦੋਨੇ ਲੱਤਾਂ ਨੂੰ ਦੂਜੇ ਪਾਸੇ ਨੂੰ ਦੇਖ ਲਓ। ਜੇ ਹੱਥ ਕਰ ਸਕਦੇ ਹੋ ਤਾਂ ਬਾਹਲੀ ਵਧੀਆ ਗੱਲ ਹੈ। ਜਿੱਥੇ ਤੱਕ ਵੀ ਚਲੀ ਜਾਵੇ, ਕੋਈ ਜ਼ਰੂਰੀ ਨਹੀਂ ਵੀ ਤਾਹਾਂ ਤੱਕ ਜਾਣੀ ਚਾਹੀਦੀ ਹੈ, ਜਿੱਥੇ ਤੱਕ ਵੀ ਹੋ ਸਕੇ ਉੱਥੇ ਤੱਕ। ਇੱਕ ਬਾਡੀ ਨੂੰ ਝੂਟੇ ਨਹੀਂ ਮਾਰਨੇ ਹੈਗੇ। ਸੋ 30 ਸਕਿੰਟ ਲਈ ਇਹ ਕਰਨੀ ਹੈ। ਉਸ ਤੋਂ ਬਾਅਦ ਡੀਪ ਬਰੀਥਿੰਗ ਕਰਨੀ ਹੈ, ਸਾਹ ਖਿੱਚ ਕੇ ਅੰਦਰ ਲੈ ਕੇ ਜਾਣਾਗਾ ਡੂੰਘਾ ਤੇ ਉਹਨੂੰ ਹੋਲਡ ਕਰਨਾ, ਹੌਲੀ ਹੌਲੀ ਛੱਡਣਾਗਾ। ਦੋ ਵਾਰੀ ਹੋ ਜੇ, ਤਿੰਨ ਵਾਰੀ ਹੋ ਜੇ, ਲੰਮੇ ਟਾਈਮ ਲਈ ਹੋਲਡ ਕਰਕੇ ਰੱਖਣਾਗਾ ਸਾਹ ਨੂੰ। ਸੋ ਇਹਦੇ ਨਾਲ ਆਪਣੀ ਵਾਰਮ ਅਪ ਹੋ ਜੂਗੀ ਬਾਡੀ, ਤੇ ਜਦੋਂ ਬਾਡੀ ਵਾਰਮ ਅਪ ਹੋਊਗੀ ਤਾਂ ਆਪਣਾ ਫਲੋ ਵਧੀਆ ਬਣ ਜੂਗਾ, ਆਪਣੀ ਐਕਸਰਸਾਈਜ਼ ਵਧੀਆ ਹੋਊਗੀ। ਸੋ ਹੁਣ ਆਪਾਂ ਪਹਿਲੀ ਐਕਸਰਸਾਈਜ਼ ਲਾਉਂਦੇ ਹਾਂ। ਪਹਿਲੀ ਐਕਸਰਸਾਈਜ਼ ਆ ਬਾਡੀ weight ਸਕੁਆਟਸ। ਹੁਣ ਸਕੁਆਟਸ ਦੇ ਲਈ ਪੋਜੀਸ਼ਨ ਦੇਖ ਲਓ, ਸ਼ੋਲਡਰ ਵਾਈਡਥ, ਪੈਰ ਖੋਲ੍ਹਣੇ ਨੇਗੇ ਇੰਨੇ, ਸਾਹਮਣੇ ਦਿਖ ਰਹੇ ਹੋਣਗੇ ਤੁਹਾਨੂੰ, ਸਾਈਡ ਤੋਂ ਤੁਹਾਨੂੰ ਦਿਖਾਊਂਗਾ। ਇਸ ਤਰ੍ਹਾਂ ਪੋਜੀਸ਼ਨ ਆਪਣੀ। ਸੋ ਸਕੁਆਟ ਲਾਵਾਂਗੇ ਆਪਾਂ, ਕੋਸ਼ਿਸ਼ ਕਰਨੀ ਹੈ ਸਿੱਧਮ ਸਿੱਧੀ ਸਕੁਆਟ ਲਾਉਣ ਦੀ, ਵਾਈਡ ਪੈਰ ਨਹੀਂ ਕਰਨੇ, ਜ਼ਿਆਦੇ ਐ ਨਹੀਂ ਕਰਨੇ, ਜ਼ਿਆਦੇ ਐ ਨਹੀਂ ਕਰਨੇ, ਇੱਥੇ ਰੱਖਣੇ ਹਲਕੇ ਜਿਹੇ ਪੈਰ ਇੱਥੇ ਰੱਖ ਕੇ ਹਲਕੇ ਜਿਹੇ ਬਾਹਰ ਨੂੰ ਕਰ ਲੈਣੇ, ਹਲਕੇ ਜਿਹੇ, ਬਸ ਬਸ। ਸੋ ਸਕੁਆਟ ਲਾਵਾਂਗੇ ਆਪਾਂ। ਸਾਈਡ ਤੋਂ ਦੇਖੋ, ਉੱਪਰੋਂ ਹੌਲੀ ਆਉਣਾ, ਉੱਪਰ ਨੂੰ ਪੁਸ਼ ਤੇਜ਼ੀ ਨਾਲ ਕਰਨਾ। ਹੌਲੀ ਕਿਵੇਂ? ਐ ਐ, ਇੱਥੇ ਇਹ ਨਹੀਂ ਕਰਨਾ, ਐ ਐ ਨਹੀਂ ਕਰਨਾ, ਇਹਦੇ ਨਾਲ ਗੋਡੇ ਤੇ ਸਟ੍ਰੈਸ ਪਊਗਾ। ਆਹ ਚੀਜ਼ ਨਹੀਂ ਕਰਨੀ ਹੈਗੀ, ਆਹ ਨਹੀਂ ਕਰਨੀ ਹੈਗੀ। ਆਰਾਮ ਨਾਲ ਜਿੰਨਾ ਡੀਪ ਜਾ ਸਕਦੇ ਹੋ ਚਲੇ ਜਾਇਓ, ਕੋਈ ਜ਼ਰੂਰੀ ਨਹੀਂ ਹੈ 90 ਡਿਗਰੀ ਤੋਂ ਉੱਪਰ ਨਹੀਂ ਰਹਿਣਾ। ਇਹ ਆਹ 90 ਡਿਗਰੀ ਹੋ ਗਿਆ, ਇੱਥੋਂ ਥੱਲੇ ਜਾ ਸਕਦੇ ਹੋ ਹਲਕਾ ਜਿਹਾ ਇੱਥੇ, ਠੀਕ ਹੈ। ਤੇ ਜੇ ਕਈ ਵਾਰੀ ਪ੍ਰੋਬਲਮ ਆਉਂਦੀ ਹੈ ਕਿ ਤੁਸੀਂ ਇਹ ਨਹੀਂ ਕਰ ਸਕਦੇ ਹੈਗੇ ਸਕੁਆਟ ਕਰਨ ਵੇਲੇ, ਤੁਹਾਨੂੰ ਦਿਖਾਉਣਾ ਕਿਵੇਂ ਆ, ਕੀ ਪ੍ਰੋਬਲਮ ਆਉਂਦੀ ਹੈ। ਸਕੁਆਟ ਕਰਨ ਲੱਗੇ ਕਈ ਵਾਰੀ ਕੋਈ ਜਣਾ ਇਸ ਤਰ੍ਹਾਂ ਕਰਦਾ ਸਕੁਆਟ, ਇਸ ਤਰ੍ਹਾਂ ਮੂਹਰ ਨੂੰ ਡਿੱਗਦੇ ਆ, ਜਾਂ ਫਿਰ ਉਹ ਤਾਂ ਡਿੱਗਦੇ ਆ ਕਿਉਂਕਿ ਉਹਨਾਂ ਨੂੰ ਐਂ ਹੁੰਦਾ ਵੀ ਅਸੀਂ ਜੇ ਸਿੱਧੀ ਸਕੁਆਟ ਕਰਾਂਗੇ ਤਾਂ ਪਿੱਛੇ ਨੂੰ ਨਾ ਡਿੱਗ ਪਈਏ। ਸੋ ਉਹਦੇ ਲਈ ਹੱਲ ਹੈ ਇਸ ਤਰ੍ਹਾਂ ਆਪਾਂ ਦੋ ਇੰਨੀ ਕੁ ਹਾਈਟ ਦੀਆਂ ਕੋਈ ਲੱਕੜ ਦਾ ਟੁਕੜਾ ਕੁਝ ਵੀ ਰੱਖ ਸਕਦੇ ਹਾਂ ਪੈਰਾਂ ਦੇ ਥੱਲੇ, ਅੱਡੀਆਂ ਦੇ ਥੱਲੇ, ਅੱਡੀਆਂ ਦੇ ਥੱਲੇ ਰੱਖ ਕੇ ਲਾਵਾਂਗੇ ਹੁਣ, ਕਿਉਂਕਿ ਹੁਣ ਆਪਾਂ ਨੂੰ ਪਿੱਛੋਂ ਸਪੋਰਟ ਹੋ ਗਈ, ਆਪਾਂ ਪਿੱਛੇ ਰਹਿ ਸਕਦੇ ਹਾਂ। ਇਹ ਪਹਿਲੀ ਐਕਸਰਸਾਈਜ਼ ਆਪਣੀ ਮੇਨ ਵਰਕਆਊਟ। ਇਹ ਦੂਜੀ ਐਕਸਰਸਾਈਜ਼ ਹੈਗੀ ਆ ਨੀ ਪੁਸ਼ਅਪਸ। ਪੁਸ਼ਅਪਸ ਕਿਵੇਂ ਲਾਉਣੀਆਂ ਨੇ? ਪਹਿਲਾਂ ਪੂਰੀ ਪੁਸ਼ਅਪ ਲਾਉਣੀ ਹੈ। ਜੇ ਤੁਸੀਂ ਪੂਰੀ ਪੁਸ਼ਅਪ ਲਾ ਸਕਦੇ ਹੋ ਤਾਂ ਬਹੁਤ ਵਧੀਆ ਗੱਲ ਹੈ। ਪੁਸ਼ਅਪ ਕਿਵੇਂ ਲਾਉਣੀ ਆ ਆਪਾਂ? ਇਸ ਤਰ੍ਹਾਂ ਬਾਹਾਂ ਮੋਢਿਆਂ ਤੋਂ ਥੋੜ੍ਹੀਆਂ ਹਲਕੀਆਂ ਜਿਹੀਆਂ ਬਾਹਰ, ਇਹ ਵੀ ਤੁਸੀਂ ਜਿੰਨੀਆਂ ਵੀ ਲਾ ਸਕਦੇ ਹੋ ਇੱਕ ਵਾਰੀ 'ਚ ਉਨੀਆਂ ਲਾਉਣੀਆਂ ਨੇ। ਪਰ ਜੇ ਤੁਹਾਡੇ ਤੋਂ ਇਹ ਪੁਸ਼ਅਪਸ ਨਹੀਂ ਲੱਗਦੀਆਂ ਤਾਂ ਨੀ ਪੁਸ਼ਅਪਸ ਲਾਵਾਂਗੇ ਆਪਾਂ। ਨੀ ਪੁਸ਼ਅਪਸ ਦੇ ਵਿੱਚ ਆਪਾਂ ਆਪਣੇ ਗੋਡੇ ਇਸ ਤਰ੍ਹਾਂ ਇਕੱਠੇ ਕਰ, ਪਿੱਛੋਂ ਪੈਰ ਇਕੱਠੇ ਕਰ ਲਾਂਗੇ, ਗੋਡੇ ਥੱਲੇ ਲਾ ਲਾਂਗੇ ਤੇ ਹਲਕਾ ਜਿਹਾ ਬੈਂਡ ਹੋ ਕੇ ਮੂਹਰ ਨੂੰ ਉਸੇ ਤਰ੍ਹਾਂ ਹੀ ਇਹਦਾ ਸਹਾਰਾ ਲਵਾਂਗੇ ਆਪਾਂ ਗੋਡਿਆਂ ਦਾ। ਇਸ ਤਰ੍ਹਾਂ ਕਰਨਾਗਾ। ਜੇ ਤੁਹਾਡੇ ਤੋਂ ਇਹ ਵੀ ਐਕਸਰਸਾਈਜ਼ ਨਹੀਂ ਲੱਗਦੀ, ਕਿਉਂਕਿ ਬਿਗਨਰ ਦੇ ਲਈ ਨੇ ਸਾਰੀਆਂ ਐਕਸਰਸਾਈਜ਼, ਤੁਹਾਡੀ ਕੰਧ ਦੀ ਸਪੋਰਟ ਦੇ ਨਾਲ ਇਸ ਤਰ੍ਹਾਂ ਖੜ੍ਹ ਕੇ, ਬਾਹਲੇ ਉੱਚੇ ਹੱਥ ਨਹੀਂ ਲੈ ਕੇ ਜਾਣੇ ਆਪਣੇ, ਜਿਹੜਾ ਮੋਢਾ ਮੋਢੇ ਤੋਂ ਥੋੜ੍ਹਾ ਹਲਕਾ ਜਿਹਾ ਨੀਵੇਂ ਰੱਖਣਾ, ਇੱਥੋਂ ਥੋੜ੍ਹਾ ਦੂਰ ਖੜ੍ਹ ਜਾਣਾ ਬਸ। ਜਿਸ ਤਰ੍ਹਾਂ ਦੀ ਵੀ ਹੱਥ ਦੀ ਮਤਲਬ ਤੁਹਾਡੀ ਬਣਦੀ ਹੈ। ਇੱਕ ਇਹਨੂੰ ਐ ਨਹੀਂ ਕਰਨਾ, ਐ ਨਹੀਂ ਕਰਨਾ ਹੈਗਾ, ਇੱਥੋਂ ਐ ਪਿੱਛੇ ਨੂੰ ਨਹੀਂ ਜਾਣਾ, ਲੱਕ ਅੰਦਰ ਨਹੀਂ ਵਾੜਨਾ। ਇਸੇ ਤਰ੍ਹਾਂ ਹੀ ਅਪ ਕਰਨ ਵੇਲੇ ਇੱਕ ਚੀਜ਼ ਦਾ ਜਿਹੜਾ ਖਾਸ ਧਿਆਨ ਰੱਖਣਾ ਉਹ ਇਹ ਚੀਜ਼ ਹੈ ਕਿ ਤੁਸੀਂ ਜਦੋਂ ਪੁਸ਼ ਅਪ ਕਰਨੀ ਆ, ਐ ਨਹੀਂ ਕਰਨਾ ਹੈਗਾ, ਇਹਨੂੰ ਅੰਦਰ ਨਹੀਂ ਸਿੱਟਣਾ ਹੈਗਾ, ਪਿੱਛੋਂ ਆਪਣੇ ਲੱਕ ਨੂੰ ਥੱਲੇ ਨਹੀਂ ਸਿੱਟਣਾ, ਐ ਨਹੀਂ ਕਰਨਾ, ਐ ਨਹੀਂ ਕਰਨਾ। ਲੱਕ ਆ ਜਿਹੜਾ ਇੰਗੇਜ ਰੱਖਣਾ ਉੱਪਰ ਨੂੰ, ਕੋਰ ਜਾਣੀ ਕਿ ਇੰਗੇਜ ਰੱਖਣੀ ਆ, ਫਿਰ ਪੁਸ਼ ਅਪ ਕਰਨੀ ਆ।
ਹੌਲੀ ਥੱਲੇ, ਉੱਪਰ ਨੂੰ ਤੇਜ਼। ਸੋ ਇਹ ਆਪਣੀ ਦੂਜੀ ਐਕਸਰਸਾਈਜ਼। ਤੀਸਰੀ ਐਕਸਰਸਾਈਜ਼ ਆਪਣੀ ਗਲੂਟ ਬ੍ਰਿਜ। ਉਹਦੇ ਲਈ ਆਪਾਂ ਨੂੰ ਮੈਟ ਚਾਹੀਦਾ। ਦੇਖੋ, ਮੈਟ ਜੇ ਹੋਵੇ ਤਾਂ ਬੜੀ ਵਧੀਆ ਗੱਲ ਹੈ, ਨਹੀਂ ਕੋਈ ਸਾਫ਼ ਸਰਫੇਸ ਹੋਵੇ ਉਹ ਠੀਕ ਹੈ, ਜਾਂ ਕੋਈ ਤੁਸੀਂ ਦਰੀ ਵਗੈਰਾ ਵਿਛਾ ਸਕਦੇ ਹੋਗੇ। ਇਸ ਤਰ੍ਹਾਂ ਪੈ ਜਾਣਾ ਆਰਾਮ ਨਾਲ, ਹੱਥ ਆਪਣੇ ਇੱਥੇ ਆ ਜਾਣਗੇ। ਹਲਕੀਆਂ ਜਿਹੜੀਆਂ ਲੱਤਾਂ ਨੇਗੀਆਂ, ਇਹ ਇੱਥੇ ਨਹੀਂ ਕਰਨੀਆਂ, ਬਿਲਕੁਲ 90 ਤੇ ਨਹੀਂ ਕਰਨੀਆਂ, ਯਾਨੀ ਕਿ ਇੱਥੇ ਨਹੀਂ ਕਰਨੀਆਂ, ਹਲਕੀਆਂ ਜਿਹੀਆਂ ਗਾਂਹ ਲੈ ਜਾਵਾਂਗੇ ਆਪਾਂ ਪੈਰ ਆਪਣੇ, ਸੌਰੀ, ਪੈਰ ਇੱਥੇ ਕੀਤੇ, ਇਹ ਹੱਥ ਇੱਥੇ ਨੇਗੇ। ਉਸ ਤੋਂ ਬਾਅਦ ਆਪਾਂ ਥੋੜਾ ਜਿਹਾ ਮੋਢਿਆਂ ਨੂੰ ਇੰਗੇਜ ਕਰ ਲੈਣਾ, ਹੌਲੀ ਹੌਲੀ ਥੱਲੇ, ਉੱਪਰ ਤੇਜ਼, ਹੌਲੀ ਹੌਲੀ ਥੱਲੇ, ਹੌਲੀ ਹੌਲੀ ਥੱਲੇ। ਇੱਥੇ ਹੋਲਡ, ਹੌਲੀ ਹੌਲੀ ਥੱਲੇ, ਇੱਥੇ ਹੋਲਡ। ਆ ਦੇਖੋ, ਇਹ ਸਿੱਧਾ ਬਣੂਗਾ ਐਵੇਂ, ਇੱਥੇ ਸਿੱਧੀ ਬਣੂਗੀ, ਠੀਕ ਹੈ। ਜਿਹੜੀ ਅਗਲੀ ਐਕਸਰਸਾਈਜ਼ ਹੈਗੀ ਆ, ਉਹ ਹੈਗੀ ਆ ਗਲੂਟ ਬ੍ਰਿਜ ਤੋਂ ਬਾਅਦ ਪੰਜਵੀਂ ਐਕਸਰਸਾਈਜ਼ ਆ ਮੇਰਾ ਖਿਆਲ ਆ, ਤੇ ਇਹ ਹੈਗੀ ਆ ਬਰਡ ਡੌਗ ਪੋਜ਼, ਠੀਕ ਹੈ। ਹੁਣ ਇਹਦੇ ਵਿੱਚ ਕਰਨਾ ਕੀ ਆ, ਉਸੇ ਜਿੱਥੇ ਆਪਣੇ ਸ਼ੋਲਡਰ ਆ ਗਏ, ਉਸੇ ਦੀ ਸੇਧ 'ਚ ਹੀ ਆਪਾਂ ਬਾਹਾਂ ਲਾ ਲਈਆਂ ਨੇਗੀਆਂ। ਇੱਥੇ ਕਰਨਾ ਕੀ ਆ, ਆਪਣੀ ਇੱਕ ਲੱਤ, ਯਾਨੀ ਕਿ ਜਿਵੇਂ ਹੁਣ ਮੈਂ ਰਾਈਟ ਲੱਤ ਆ ਜਿਹੜੀ ਸਿੱਧੀ ਕਰੂੰਗਾ, ਤਾਂ ਇਧਰੋਂ ਲੈਫਟ ਹੈਂਡ ਆ ਜਿਹੜਾ ਉਹਨੂੰ ਮੈਂ ਸਿੱਧਾ ਕਰੂੰਗਾ। ਥੋੜੇ ਟਾਈਮ ਲਈ ਹੋਲਡ, ਵਾਪਸ, ਹੌਲੀ ਹੌਲੀ ਵਾਪਸ, ਆਪੋਜ਼ਿਟ ਬਾਂਹ ਤੇ ਲੱਤ। ਲਾਸਟ ਐਕਸਰਸਾਈਜ਼ ਆਪਣੀ ਵਾਲ ਸਿਟ। ਹੁਣ ਆਪਾਂ ਵਾਲ ਸਿਟ ਕਿਵੇਂ ਆ, ਬੜੀ ਸੌਖੀ ਆ। ਉਹਦੇ ਲਈ ਆਪਾਂ ਨੂੰ ਇਸ ਤਰ੍ਹਾਂ ਦੀ ਦੇਖ ਸਕਦੇ ਹੋ, ਕੋਈ ਸਰਫੇਸ ਹੋਵੇ, ਕੰਧ ਹੋਵੇ, ਠੀਕ ਹੈ, ਉਹਦੇ ਨਾਲ ਤੁਸੀਂ ਇਹ ਐਕਸਰਸਾਈਜ਼ ਕਰਨੀ ਹੈ। ਉਵੇਂ ਹੀ ਜਿਵੇਂ ਆਪਾਂ ਸਕੁਐਟ ਲਈ ਸੀ, ਉਨੇ ਕੁ ਪੈਰ ਖੋਲ ਕੇ ਉਸੇ ਤਰ੍ਹਾਂ ਹੀ ਪਿੱਛੇ ਆਪਾਂ ਆਪਦੇ ਆਪ ਨੂੰ ਇਹਦੇ ਨਾਲ ਸੈੱਟ ਕਰ ਲੈਣਾ ਅਗੇਂਸਟ ਵਾਲ ਦੇ ਇਸ ਤਰ੍ਹਾਂ। ਇਹ ਡੀਪ ਚਲੇ ਜਾਣਾ ਜਿੱਥੇ ਤੱਕ ਜਾ ਸਕਦੇ ਹਾਂ ਆਪਾਂ, ਮਤਲਬ ਇੰਨਾ ਡੀਪ ਨਹੀਂ, 90 ਡਿਗਰੀ ਤੇ ਆਪਣਾ ਜਿਹੜੀਆਂ ਲੱਤਾਂ ਆ ਜਾਣਗੀਆਂ ਇੱਥੇ। ਇਹ ਹੋਲਡ ਕਰਕੇ ਬੈਠਣਾ ਆਪਾਂ ਆਰਾਮ ਨਾਲ 30 ਸਕਿੰਟ, 40 ਸਕਿੰਟ, 45 ਸਕਿੰਟ, ਜੋ ਤੁਸੀਂ ਕਰ ਸਕਦੇ ਹੋ, ਆਰਾਮ ਨਾਲ ਬੈਠਣਾਗਾ, ਹਿੱਲਣ ਦੀ ਲੋੜ ਨਹੀਂ। ਕਾਫੀ ਜ਼ਿਆਦਾ ਟਫ ਹੈ ਇਹ, ਦੇਖਣ ਨੂੰ ਇਹ ਸੌਖੀ ਲੱਗਦੀ ਹੈਗੀ। ਜਿੰਨੀਆਂ ਵੀ ਤੁਸੀਂ ਐਕਸਰਸਾਈਜ਼ ਦੇਖੀਆਂ ਨੇਗੀਆਂ, ਇਹ ਪਹਿਲੇ ਦਿਨ ਦੀਆਂ ਐਕਸਰਸਾਈਜ਼ਸ ਨੇ, ਕਿਵੇਂ ਕਰਨੀਆਂ ਤੁਹਾਨੂੰ ਦੱਸਿਆ ਗਿਆ ਹੈਗਾ। ਜੇ ਫਿਰ ਵੀ ਤੁਹਾਨੂੰ ਕੋਈ ਸਮੱਸਿਆ ਲੱਗੀ ਤਾਂ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ ਕਿ ਇਹ ਐਕਸਰਸਾਈਜ਼ ਆ ਕਿਵੇਂ ਕਰਨੀ ਆ। ਇਹਨੂੰ ਹਾਰਡਲੀ 25 ਤੋਂ 30 ਮਿੰਟ ਬੜੀ ਮੁਸ਼ਕਿਲ ਨਾਲ ਹੀ ਲੱਗਦੇ ਨੇਗੇ। ਤੁਸੀਂ ਇਸ ਨੂੰ ਜਦੋਂ ਸਟਾਰਟ ਕਰੋਗੇ, ਸਾਰੀਆਂ ਐਕਸਰਸਾਈਜ਼ beginners ਲਈ ਨੇ, ਚਾਹੇ ਉਹ ਮੇਲ ਹੈ, ਫੀਮੇਲ ਹੈ, ਸਾਰੇ ਜਾਣੇ ਇਹ ਐਕਸਰਸਾਈਜ਼ਸ ਕਰ ਸਕਦੇ ਨੇਗੇ। ਤੁਸੀਂ ਇਹਨੂੰ ਕਰੋਗੇ, ਲਗਾਤਾਰ ਮਹੀਨਾ ਕਰੋਗੇ ਤਾਂ ਤੁਹਾਡੇ 'ਚ ਕੌਨਫੀਡੈਂਸ ਆਊਗਾ, ਸਟਰੈਂਥ ਵੀ ਵਧੂਗੀ। ਸੋ ਇਹਨੂੰ ਜ਼ਰੂਰ ਕਰਿਓ ਵਰਕਆਊਟ ਨੂੰ। ਜਿੱਥੇ ਤੁਹਾਨੂੰ ਔਖੀ ਲੱਗਦੀ ਹੈ ਉੱਥੇ ਦੁਬਾਰਾ ਵੀਡੀਓ ਦੇਖੋ, ਚੈੱਕ ਕਰੋ ਵੀ ਕਿਵੇਂ ਕੀਤੀ ਹੈ।
ਜਾਂ ਇਸ ਦੇ ਨਾਲ ਰਿਲੇਟਡ ਹੋਰ ਵੀਡੀਓ ਜਿਹੜੀਆਂ YouTube ਤੇ ਕਿਸੇ ਦੀਆਂ ਪਾਈਆਂ ਹੋਈਆਂ ਨੇ, ਉਹਨੂੰ ਚੈੱਕ ਕਰੋ ਵੀ ਇਹਦਾ ਅਸਲੀ ਪੋਜੀਸ਼ਨ ਕੀ ਹੈ, ਮੇਰੇ ਕਿਉਂ ਪੇਨ ਹੋ ਰਿਹਾ। ਤੇਜ਼ੀ ਨਹੀਂ ਕਰਨੀ ਕਿਸੇ ਵੀ ਐਕਸਰਸਾਈਜ਼ ਦੇ ਵਿੱਚ।